ਅੱਜ ਹੈ 5 ਮਈ। 5 ਮਈ ਦਾ ਜਿਹੜਾ ਸਿੱਖ ਇਤਿਹਾਸ ਹੈ, ਅੱਜ ਦੇ ਦਿਨ ਸਿੱਖ ਕੌਮ ਦੇ ਮਹਾਨ ਜਰਨੈਲ ਜੱਸਾ ਸਿੰਘ ਰਾਮਗੜ੍ਹੀਆ ਸੀ ਜਿਹੜਾ, ਉਹਨਾਂ ਦਾ ਜਨਮ ਹੁੰਦਾ ਹੈ 1723 ਈਸਵੀ ਨੂੰ ਤੇ 5 ਮਈ 1723 ਨੂੰ ਆਪਣੇ ਬਹੁਤ ਵੱਡਾ ਜਰਨੈਲ ਹੋਇਆ ਇਹ। ਪਿਤਾ ਹਰਸਦਾਸ ਦੇ ਘਰ ਜਨਮ ਹੁੰਦਾ ਹੈ, ਜਿਸ ਨੇ ਕੌਮ ਦੀ ਇੰਨੇ ਸੁਚੱਜੇ ਢੰਗ ਦੇ ਨਾਲ ਅਗਵਾਈ ਕਰੀ। ਹਮੇਸ਼ਾ ਹੀ ਖਾਲਸਾ ਪੰਥ ਤੇ ਦਲ ਖਾਲਸੇ ਦੀ ਅਗਵਾਈ ਦੇ ਵਿੱਚ ਚੱਲਿਆ। ਕਦੇ ਆਪਣੀ ਇੱਛਾ, ਆਪਣੀ ਮਨਮਾਨੀ ਖਾਲਸੇ ਦੇ ਅੱਗੇ ਨਹੀਂ ਸੀ ਰੱਖੀ। ਇੰਨਾ ਜ਼ਿਆਦਾ ਇਹ ਸ਼ਾਂਤ ਸੁਭਾਅ ਦਾ ਸਾਡਾ ਆਗੂ ਸੀ ਤੇ ਜਦੋਂ ਜੰਗ ਹੁੰਦੀ ਸੀ, ਉਦੋਂ ਇੰਨਾ ਸ਼ਸਤਰ ਵਾਹੁੰਦਾ ਸੀ, ਐਡੀ ਵੱਡੀ ਸੋਚ ਸੀ। ਰਾਮ ਰੌਣੀ ਜਿਹੜਾ ਕਿਲ੍ਹਾ ਸੀ ਅੰਮ੍ਰਿਤਸਰ, ਉਹ ਇਸ ਜਰਨੈਲ ਨੇ ਬਣਾਇਆ ਸੀ। ਇਹ ਜਰਨੈਲ ਦੀ ਅਗਵਾਈ ਦੇ ਵਿੱਚ ਬਣਿਆ ਸੀਗਾ। ਬੜਾ ਹੀ ਸਾਡੀ ਸਿੱਖ ਕੌਮ ਨੂੰ ਇਸ ਆਗੂ ਦੇ ਉੱਤੇ ਮਾਣ ਰਹੇਗਾ। ਅੱਜ ਦੇ ਦਿਨ ਇਹਨਾਂ ਦਾ ਜਨਮ ਹੋਇਆ ਸੀ ਤੇ ਅੱਜ ਦੇ ਦਿਨ ਹੀ ਸੁਖਦੇਵ ਸਿੰਘ ਸੁਖੀਰਾ, ਬਹੁਤ ਹੀ ਖਾੜਕੂ ਲਹਿਰ ਦਾ ਨਾਮਵਰ ਜਿਹੜਾ ਖਾੜਕੂ ਸਿੰਘ ਸੀ, ਉਸ ਦੀ ਸ਼ਹੀਦੀ ਹੁੰਦੀ ਆ। ਇਤਿਹਾਸ ਵਿੱਚ ਦੱਸਿਆ ਵੀ ਆਪਸੀ ਮੁੱਠਭੇੜ ਦੇ ਕਾਰਨ ਉਹ ਇਸ ਸ਼ਹੀਦੀ ਦੀ ਭੇਟ ਚੜ੍ਹਿਆ ਸੀ, ਕਿਉਂਕਿ ਆਪਸੀ ਵੀ ਇੱਕ ਦੂਜੇ ਦੇ ਨਾਲ ਮਨਮਤ ਜਾਂ ਸੋਚ ਨਾ ਮਿਲਣ ਦੇ ਕਾਰਨ ਮਤਭੇਦ ਸੀ, ਇੱਕ ਮਤ ਨਹੀਂ ਸੀ, ਉਸ ਦੀ ਇਹ ਭੇਟ ਚੜ੍ਹਿਆ ਸੀ। ਬਹੁਤ ਹੀ ਸੁਖਦੇਵ ਸਿੰਘ ਸੁਖੀਰਾ ਅੰਮ੍ਰਿਤਸਰ ਮਾਝੇ ਦਾ ਬਹੁਤ ਵੱਡਾ ਜਰਨੈਲ ਸੀ, ਜਿਹਦੇ ਉੱਤੇ ਸਰਕਾਰ ਨੇ ਲੱਖਾਂ ਹੀ ਰੁਪਈਆਂ ਦਾ ਇਨਾਮ ਰੱਖਿਆ ਗਿਆ ਸੀਗਾ। ਅੱਜ ਦੇ ਦਿਨ ਹੀ ਹਰੀ ਸਿੰਘ ਨਲਵਾ 1834 5 ਮਈ ਨੂੰ ਪਸ਼ਾਵਰ ਨੂੰ ਫਤਿਹ ਕਰਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਰਾਜ ਸਥਾਪਿਤ ਹੋਇਆ ਤਾਂ ਸਭ ਤੋਂ ਪਹਿਲਾਂ ਉਹਨੇ ਪੂਰਬ ਵਾਲੇ ਪਾਸੇ ਨੂੰ ਮੂੰਹ ਕਰਿਆ ਸੀਗਾ, ਕਾਂਗੜਾ ਵਗੈਰਾ ਨੂੰ ਫਤਿਹ ਕਰਿਆ ਤੇ ਫਿਰ ਲੇਹ ਲਦਾਖ ਨੂੰ ਹੋ ਗਏ ਸੀ ਉਹਦੇ ਜਰਨੈਲ ਜ਼ੋਰਾਵਰ ਸਿੰਘ ਹੁਣੀ। ਤੇ ਉਸ ਤੋਂ ਬਾਅਦ ਫਿਰ ਵਾਪਸ ਪਾਕਿਸਤਾਨ ਦਾ ਜਿਹੜਾ ਦੱਖਣ ਵਾਲਾ ਇਲਾਕਾ, ਸ਼ੇਖੂਪੁਰਾ ਵਗੈਰਾ, ਇਹ ਵੀ ਰਹਿ ਗਏ ਸੀ, ਗੁਜਰਾਤ ਵਗੈਰਾ, ਇੱਧਰਲੇ ਇਲਾਕੇ ਨੂੰ ਫਤਿਹ ਪੂਰੇ ਨੂੰ ਕਰਕੇ, ਜਿਹੜਾ ਹਿੰਦ ਮਹਾਸਾਗਰ ਦੇ ਨਾਲ ਦਾ ਇਲਾਕਾ, ਇਹ ਫਤਿਹ ਕਰਕੇ ਉਸ ਤੋਂ ਬਾਅਦ ਕਾਬਲ ਵੱਲ ਨੂੰ ਮੂੰਹ ਕਰਦੇ ਨੇ, ਜਿਹਦੇ ਵਿੱਚ ਰਸਤੇ ਦੇ ਵਿੱਚ ਆਉਂਦਾ ਸਭ ਤੋਂ ਵੱਡਾ ਕਿਲ੍ਹਾ ਪਸ਼ਾਵਰ ਦਾ ਸੀ। ਤੇ ਉੱਥੇ ਹਰੀ ਸਿੰਘ ਨਲਵੇ ਦਾ ਬਹੁਤ ਭਾਰੀ ਵੱਡਾ ਜੰਗ ਹੁੰਦਾ ਹੈ, ਜਿਹਦੇ ਵਿੱਚ ਕਈ ਦਿਨ ਇਹ ਯੁੱਧ ਚੱਲਦਾ ਤੇ ਆਖਰ ਨੂੰ ਪਸ਼ਾਵਰ ਅੱਜ ਦੇ ਦਿਨ ਫਤਿਹ ਕਰਿਆ ਸੀਗਾ ਹਰੀ ਸਿੰਘ ਨਲਵੇ ਜਰਨੈਲ ਨੇ। ਤੇ ਉਸ ਤੋਂ ਬਾਅਦ ਫਿਰ ਕਾਬਲ, ਕੰਧਾਰ, ਹੋਰ ਸਾਰੇ ਇਲਾਕਿਆਂ ਨੂੰ ਫਤਿਹ ਕਰਦੇ ਨੇ। ਤੇ ਇੱਧਰ ਆਪਣੇ ਹੁੰਦਾ ਸਤਲੁਜ ਤੱਕ ਦਾ ਜਿਹੜਾ ਰਾਜ ਆ, ਉਹ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਹੁੰਦਾ। ਇਹ ਸੀ। ਜਦੋਂ 1947 ਨੂੰ ਭਾਰਤ ਆਜ਼ਾਦ ਹੁੰਦਾ ਤਾਂ ਉਹਦੇ ਵਿੱਚ ਇੱਕ ਵੱਡੀ ਪ੍ਰੋਬਲਮ ਸਰਕਾਰ ਦੇ ਕੋਲੇ ਸੀ, ਉਹ ਸੀ ਜਿਹੜੀਆਂ ਪੰਜਾਬ ਦੀਆਂ ਤਾਂ ਪੰਜਾਬ ਤੋਂ ਬਾਹਰਲੀਆਂ ਰਿਆਸਤਾਂ ਸੀ, ਉਹਨਾਂ ਦਾ ਕੀ ਕਰਨਾ। ਤੇ ਉਹਨਾਂ ਦੇ ਵਿੱਚ ਇੱਕ ਵੱਡਾ ਇਹਨਾਂ ਨੇ ਇੱਕ ਪੈਪਸੂ ਨਾਂ ਦਾ ਇੱਕ ਐਕਟ ਬਣਾਇਆ ਗਿਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਮਹਾਰਾਜਾ ਪਟਿਆਲੇ ਨੂੰ ਉਸਦਾ ਪ੍ਰਮੁੱਖ ਗਵਰਨਰ ਬਣਾ ਦਿੱਤਾ ਸੀ। ਉਹਦੇ ਵਿੱਚ ਜੀਂਦ, ਪਟਿਆਲਾ, ਨਾਭਾ, ਫਰੀਦਕੋਟ, ਫਿਰੋਜ਼ਪੁਰ ਤੇ ਆਪਣੀ ਮਲੇਰਕੋਟਲੇ ਵਾਲੀ ਰਿਆਸਤ ਤੇ ਨਾਲ ਸਾਰੇ ਹੀ ਪਹਾੜੀ ਰਿਆਸਤਾਂ ਸੀ ਜਿਹੜੀਆਂ, ਜਿਨ੍ਹਾਂ ਨੂੰ ਆਪਾਂ ਪਹਾੜੀ ਰਾਜੇ ਕਹਿ ਦਿੰਦੇ ਹਾਂ। ਇਹਨਾਂ ਦਾ ਸਾਰੀਆਂ ਦਾ ਇੱਕ Patiala and East Punjab State Union ਬਣਾ ਕੇ ਪਟਿਆਲੇ ਵਾਲੇ ਮਹਾਰਾਜਾ ਯਾਦਵਿੰਦਰ ਸਿੰਘ ਨੂੰ ਇਸ ਦਾ ਪ੍ਰਮੁੱਖ ਗਵਰਨਰ ਬਣਾਇਆ ਗਿਆ ਸੀ। ਤੇ ਬਾਅਦ ਦੇ ਵਿੱਚ ਹੌਲੀ ਹੌਲੀ ਤੁਹਾਨੂੰ ਪਤਾ ਹੈ ਕਿ ਇਹਨਾਂ ਦਾ ਰਾਜ ਖਤਮ ਹੀ ਹੋਣਾ ਸੀ। ਇੱਕ ਯੂਨੀਅਨ ਜਿਹੀ ਬਣਾ ਕੇ ਇਹਨਾਂ ਨੂੰ ਥੋੜ੍ਹੀ ਜਿਹੀ ਇੱਜ਼ਤ ਦੇ ਤੀ ਸੀ, ਕਹਿਣ ਦਾ ਮਤਲਬ ਭਾਰਤ ਸਰਕਾਰ ਨੇ। ਇਹ ਅੱਜ ਦੇ ਦਿਨ 5 ਮਈ 1948 ਨੂੰ ਕੀਤਾ ਸੀ, ਦੇਸ਼ ਨੂੰ ਆਜ਼ਾਦ ਹੋਣ ਤੋਂ ਇੱਕ ਸਾਲ ਤੋਂ ਬਾਅਦ। ਇਹ ਸੀ ਸਾਡਾ ਅੱਜ ਦਾ 5 ਮਈ ਦਾ ਸਿੱਖ ਇਤਿਹਾਸ, ਜੋ ਆਪ ਜੀਆਂ ਨੇ ਸਰਵਣ ਕੀਤਾ। ਜੇ ਤੁਹਾਨੂੰ ਇਤਿਹਾਸ ਚੰਗਾ ਲੱਗਦਾ ਤਾਂ ਚੈਨਲ ਨੂੰ ਫੋਲੋ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।